ਜੀ, ਸਤਿ ਸ਼੍ਰੀ ਅਕਾਲ ਬੱਚਿਓ, ਕਲਾਸ 10th। ਹਾਂਜੀ ਬੇਟਾ, ਅੱਜ ਆਪਾਂ ਲੈਸਨ ਪੜ੍ਹ ਰਹੇ ਹਾਂ ਕਲਾਤਮਕ ਰੁਚੀਆਂ, ਪ੍ਰਕਿਰਤੀ ਅਤੇ ਇਹਨਾਂ ਦੀ ਪਹਿਚਾਣ। ਕਲਾਤਮਕ ਰੁਚੀਆਂ ਕੀ ਹੁੰਦੀਆਂ ਹਨ, ਇਹਨਾਂ ਦੀ ਕੀ ਪ੍ਰਕਿਰਤੀ ਹੈ ਅਤੇ ਇਹਨਾਂ ਦੀ ਪਹਿਚਾਣ ਕਿਵੇਂ ਆਉਂਦੀ ਹੈ ਕਿ ਕਿਹੜੇ ਬੱਚੇ ਦੇ ਵਿੱਚ ਜਾਂ ਕਿਸ ਇਨਸਾਨ ਦੇ ਵਿੱਚ ਕਿਹੋ ਜਿਹੀ ਕਲਾ ਹੈ। ਹਾਂਜੀ, ਆਪਾਂ ਇਹ ਲੈਸਨ ਅੱਜ ਪੜ੍ਹ ਰਹੇ ਹਾਂ। ਤੇਰਾ ਉੱਚਾ ਮਕਾਮ ਹੈ, ਕਿਉਂ ਹੋਵੇਂ ਦਲਗੀਰ, ਫੁੱਲ ਕਮਲ ਦਾ ਟਹਿਕਦਾ, ਚਿੱਕੜ ਸੀਨਾ ਚੀਰ। ਹਰ ਮਨੁੱਖ ਅੰਦਰ ਊਰਜਾ ਦਾ ਵੱਡਾ ਭੰਡਾਰ ਹੁੰਦਾ ਹੈ। ਊਰਜਾ ਦਾ ਇਹ ਭੰਡਾਰ ਉਸ ਲਈ ਵਰਦਾਨ ਵੀ ਬਣ ਸਕਦਾ ਹੈ ਅਤੇ ਸਰਾਪ ਵੀ। ਕੀ ਭਾਵ ਹੈ ਕਿ ਹਰੇਕ ਮਨੁੱਖ ਅੰਦਰ ਸ਼ਕਤੀ ਹੁੰਦੀ ਹੈ। ਜੇਕਰ ਉਹ ਉਸ ਸ਼ਕਤੀ ਦਾ ਸਹੀ ਇਸਤੇਮਾਲ ਕਰਦਾ ਹੈ ਤਾਂ ਉਹ ਜਿਹੜੀ ਸ਼ਕਤੀ ਹੁੰਦੀ ਹੈ ਉਹ ਕੀ ਹੈ? ਵਰਦਾਨ ਬਣ ਜਾਂਦੀ ਹੈ। ਜੇਕਰ ਉਸ ਸ਼ਕਤੀ ਦਾ ਉਹ ਗਲਤ ਇਸਤੇਮਾਲ ਕਰਦਾ ਹੈ ਤਾਂ ਉਹ ਸਰਾਪ ਵੀ ਬਣ ਸਕਦੀ ਹੈ। ਇਹ ਪ੍ਰਕਿਰਿਆ ਉਸੇ ਤਰ੍ਹਾਂ ਦੀ ਹੈ ਜਿਵੇਂ ਬੰਨ੍ਹ ਬਣਾ ਕੇ ਸੰਯੋਜਿਤ ਕੀਤੇ ਪਾਣੀ ਤੋਂ ਬਿਜਲੀ ਸ਼ਕਤੀ ਦਾ ਲਾਭ ਵੀ ਲਿਆ ਜਾ ਸਕਦਾ ਹੈ ਅਤੇ ਇਸ ਪਾਣੀ ਨੂੰ ਜੇਕਰ ਅਵਾਰਾ ਛੱਡ ਦਿੱਤਾ ਜਾਵੇ ਤਾਂ ਆਸ-ਪਾਸ ਦੀ ਖੇਤੀ ਦਾ ਉਜਾੜਾ ਕਰਵਾਇਆ ਜਾ ਸਕਦਾ ਹੈ। ਜਿਵੇਂ ਪਾਣੀ ਹੈ, ਜੇਕਰ ਇਸ ਪਾਣੀ ਨੂੰ ਆਪਾਂ ਇਕੱਠਾ ਕਰ ਲੈਂਦੇ ਹਾਂ, ਬੰਨ੍ਹ ਬਣਾ ਕੇ ਇਕੱਠਾ ਕਰ ਲੈਂਦੇ ਹਾਂ, ਤਾਂ ਇਸ ਪਾਣੀ ਦਾ ਜਿਹੜਾ ਪ੍ਰਯੋਗ ਹੈ ਆਪਾਂ ਕਿਸ ਲਈ ਕਰ ਸਕਦੇ ਹਾਂ? ਇਸ ਪਾਣੀ ਤੋਂ ਆਪਾਂ ਬਹੁਤ ਮਤਲਬ ਕਿ ਫਸਲਾਂ ਨੂੰ ਵੀ ਲਾ ਸਕਦੇ ਹਾਂ, ਹੋਰ ਵੀ ਬਹੁਤ ਸਾਰਾ ਜਿਹੜਾ ਪਾਣੀ ਹੈ ਇਸ ਦੀ ਵਰਤੋਂ ਕੀਤੀ ਜਾ ਸਕਦੀ ਹੈ। ਪਰੰਤੂ ਜੇਕਰ ਉਸ ਪਾਣੀ ਨੂੰ ਖੁੱਲ੍ਹਾ ਛੱਡ ਦਿੱਤਾ ਜਾਵੇ, ਕੋਈ ਬੰਨ੍ਹ ਨਾ ਬਣਾਇਆ ਜਾਵੇ, ਤਾਂ ਜਿਹੜਾ ਆਸ ਪਾਸ ਦਾ ਜਿਹੜਾ ਇਲਾਕਾ ਹੁੰਦਾ ਹੈ ਪਾਣੀ ਦੇ, ਉਹ ਸਾਰਾ ਤਬਾਹ ਹੋ ਸਕਦਾ ਹੈ। ਇਸੇ ਤਰ੍ਹਾਂ ਜਿਹੜੀ ਸਾਡੇ ਅੰਦਰ ਦੀ ਸ਼ਕਤੀ ਹੁੰਦੀ ਹੈ, ਜੇਕਰ ਅਸੀਂ ਸ਼ਕਤੀ ਦਾ ਸਹੀ ਇਸਤੇਮਾਲ ਕਰਦੇ ਹਾਂ ਤਾਂ ਜਿਹੜੀ ਸ਼ਕਤੀ ਹੁੰਦੀ ਹੈ ਇਹ ਕਾਮਯਾਬ ਬਣ ਜਾਂਦੀ ਹੈ। ਜੇਕਰ ਇਸ ਸ਼ਕਤੀ ਨੂੰ ਅਸੀਂ ਅਜਾਈਂ ਗਵਾ ਦਿੰਦੇ ਹਾਂ ਤਾਂ ਇਸ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਸਾਡੇ ਅੰਦਰ ਦੀ ਕਲਾ ਹੈ। ਕਲਾਤਮਕ ਰੁਚੀ ਦਾ ਉਜਾਗਰ ਹੋਣਾ ਇਸੇ ਬੰਨ੍ਹ ਜਾਂ ਡੈਮ ਦੀ ਉਸਾਰੀ ਵਾਂਗ ਹੀ ਹੈ। ਜੇਕਰ ਅਸੀਂ ਇਸ ਕਲਾ ਨੂੰ ਅੱਗੇ ਇਸ ਦਾ ਪਸਾਰ ਕਰਦੇ ਹਾਂ ਤਾਂ ਜਿਹੜੀ ਕਲਾ ਹੈ ਸਾਡੀ ਇਹ ਬਹੁਤ ਅੱਗੇ ਉੱਭਰ ਕੇ ਆ ਸਕਦੀ ਹੈ। ਜੇਕਰ ਅਸੀਂ ਆਪਣੀ ਕਲਾ ਨੂੰ ਅੰਦਰ ਹੀ ਦਬਾ ਕੇ ਰੱਖਦੇ ਹਾਂ ਤਾਂ ਜਿਹੜੀ ਸਾਡੇ ਅੰਦਰ ਜੋ ਸ਼ਕਤੀ ਹੈ ਉਹ ਬਰਬਾਦ ਹੋ ਜਾਂਦੀ ਹੈ। ਕਲਾ ਤੁਹਾਨੂੰ ਨਿੱਜ ਤੋਂ ਮੁਕਤ ਕਰਕੇ ਸਮਾਜਿਕ ਨਿੱਝ ਨਾਲ ਜੋੜਦੀ ਹੈ। ਨਿੱਜ ਕੀ ਹੁੰਦਾ? ਆਪਣਾ ਆਪ। ਕਲਾ ਕੀ ਕਰਦੀ ਹੈ? ਸਾਨੂੰ ਸਮਾਜ ਨਾਲ ਜੋੜਦੀ ਹੈ। ਮੰਨ ਲਓ ਅਸੀਂ ਚਿੱਤਰਕਾਰ ਆ, ਸਾਡੇ ਅੰਦਰ ਪੇਂਟਿੰਗ ਦੀ ਰੁਚੀ ਹੈ, ਅਸੀਂ ਕੋਈ ਤਸਵੀਰ ਬਣਾਉਣ ਜਾਣਦੇ ਹਾਂ, ਤਾਂ ਅਸੀਂ ਜੇਕਰ ਇਹ ਤਸਵੀਰਾਂ ਬਣਾ ਕੇ ਅੱਗੇ ਪੇਸ਼ ਕਰਾਂਗੇ, ਫਿਰ ਹੀ ਲੋਕ ਸਾਨੂੰ ਜਾਣਨਗੇ ਨਾ ਕਿ ਇਹ ਬੜਾ ਚੰਗਾ ਚਿੱਤਰਕਾਰ ਹੈ। ਜੇਕਰ ਅਸੀਂ ਇਸ ਨੂੰ ਆਪਣੇ ਅੰਦਰ ਹੀ ਦਬਾਈ ਰੱਖਾਂਗੇ, ਥੋੜ੍ਹੀ ਬਹੁਤੀ ਪੇਂਟਿੰਗ ਕੀਤੀ, ਅੰਦਰ ਛੁਪਾ ਲਈ, ਤਾਂ ਫਿਰ ਸਾਡਾ ਕਿਸੇ ਨੂੰ ਵੀ ਸਮਾਜ ਵਿੱਚ ਪਤਾ ਨਹੀਂ ਲੱਗਣਾ। ਭਾਵ ਕੀ ਹੈ? ਸਾਨੂੰ ਉੱਪਰ ਉਠਾਉਂਦੀ ਹੈ। ਇੱਕ ਜਗ੍ਹਾ ਤੋਂ ਸਾਨੂੰ ਕੀ ਕਰਦੀ ਹੈ? ਉੱਪਰ ਕਰਦੀ ਹੈ ਕਿ ਅਸੀਂ ਇੱਕ ਚੰਗੇ ਜਿਹੜੇ ਹੈ ਚਿੱਤਰਕਾਰ ਬਣ ਸਕਦੇ ਹਾਂ ਜੇਕਰ ਸਾਡੇ ਅੰਦਰ ਇਹ ਕਲਾ ਹੈ ਤਾਂ। ਕਲਾ ਅਸਲੀ ਖੁਸ਼ੀ ਅਤੇ ਸਦੀਵੀ ਉਤਸ਼ਾਹ ਦਾ ਸੋਮਾ ਹੈ।
ਸਾਨੂੰ ਸੱਚੀ ਖੁਸ਼ੀ ਕਦੋਂ ਮਿਲਦੀ ਹੈ? ਜਦੋਂ ਸਾਡੇ ਅੰਦਰ ਦੀ ਜਿਹੜੀ ਸ਼ਕਤੀ ਹੁੰਦੀ ਹੈ, ਉੱਭਰ ਕੇ ਸਾਹਮਣੇ ਆਉਂਦੀ ਹੈ ਨਾ, ਪਤਾ ਲੱਗਦਾ ਹੈ ਲੋਕਾਂ ਨੂੰ ਕਿ ਇਹਦੇ ਵਿੱਚ ਇਹ ਕਲਾ ਹੈ, ਇਹ ਬਹੁਤ ਸੋਹਣਾ ਪੇਂਟ ਕਰ ਲੈਂਦਾ ਹੈ, ਬੜਾ ਚੰਗਾ ਚਿੱਤਰਕਾਰ ਹੈ, ਬੜਾ ਮਨੋਵਿਗਿਆਨੀ ਹੈ। ਕੁਛ ਜੋ ਜੋ ਵੀ ਸਾਡੇ ਅੰਦਰ ਦੀ ਕਲਾ ਹੈ, ਜੇਕਰ ਅਸੀਂ ਲੋਕਾਂ ਨੂੰ ਦਿਖਾਵਾਂਗੇ, ਲੋਕ ਸਾਡੀ ਵਾਹ ਵਾਹ ਕਰਨਗੇ, ਤਾਂ ਸਾਨੂੰ ਬੜੀ ਖੁਸ਼ੀ ਮਿਲਦੀ ਹੈ, ਸੱਚੀ ਖੁਸ਼ੀ ਮਿਲਦੀ ਹੈ, ਸਦੀਵੀਂ, ਕਾਫੀ ਲੰਬੇ ਸਮੇਂ ਤੱਕ ਟਿਕੀ ਰਹਿਣ ਵਾਲੀ ਜਿਹੜੀ ਖੁਸ਼ੀ ਹੈ, ਉਹ ਸਾਨੂੰ ਮਿਲਦੀ ਹੈ। ਫਰਾਂਸ ਦੇ ਵੱਡੇ ਚਿੰਤਨਸ਼ੀਲ ਲੇਖਕ ਵਿਕਟਰ ਹਿਊਗੋ ਨੇ ਇਸ ਕਾਰਜ ਨੂੰ ਗੁਲਾਮੀ ਤੋਂ ਮੁਕਤੀ ਦਿਵਾਉਣ ਵਾਲਾ ਕਾਰਜ ਐਲਾਨ ਕਰਕੇ ਕਲਾ ਸ਼ਕਤੀ ਨੂੰ ਸੁਤੰਤਰ ਸ਼ਕਤੀ ਦਾ ਵਾਹਕ ਮੰਨਿਆ ਹੈ। ਫਰਾਂਸ ਦਾ ਜਿਹੜਾ ਚਿੰਤਨਸ਼ੀਲ ਲੇਖਕ ਹੈ, ਉਹਨੇ ਕੀ ਕਿਹਾ ਹੈ ਕਿ ਗੁਲਾਮੀ ਤੋਂ ਮੁਕਤੀ ਦਿਵਾਉਂਦਾ ਸਾਨੂੰ, ਅਸੀਂ ਗੁਲਾਮ ਨਹੀਂ ਰਹਿ ਸਕਦੇ। ਅਸੀਂ ਪਹਿਲਾਂ ਜੇਕਰ ਅਸੀਂ ਆਪਣੀ ਕਲਾ ਨੂੰ ਸਾਹਮਣੇ ਦਿਖਾਵਾਂਗੇ ਨਾ ਲੋਕਾਂ ਦੇ, ਤਾਂ ਅਸੀਂ ਬੜੇ ਜਿਹੜੇ ਹੈ ਆਜ਼ਾਦ ਆਪਣੇ ਆਪ ਨੂੰ ਫੀਲ ਕਰਾਂਗੇ ਕਿ ਸਾਡੀ ਜਿਹੜੀ ਕਲਾ ਹੈ, ਉਸਨੂੰ ਆਜ਼ਾਦੀ ਮਿਲ ਗਈ। ਇਸ ਲਈ ਹਰ ਵਿਅਕਤੀ ਨੂੰ ਆਪਣੀ ਕਲਾਤਮਕ ਸੰਭਾਵਨਾ ਵਿਕਸਿਤ ਕਰਨ ਲਈ ਨਿਰੰਤਰ ਯਤਨਸ਼ੀਲ ਰਹਿਣਾ ਜ਼ਰੂਰੀ ਹੈ। ਕੁਝ ਨਾ ਕੁਝ ਅਜਿਹਾ ਸਿਰਜਣਾ ਜ਼ਰੂਰੀ ਹੈ ਜੋ ਪਦਾਰਥਕ ਲਾਭਾਂ ਅਤੇ ਪੂੰਜੀ ਲੋੜਾਂ ਤੋਂ ਮੁਕਤ ਹੋਵੇ। ਅਜਿਹਾ ਸਿਰਜਕ ਵਿਅਕਤੀ ਨਿਸ਼ਚੇ ਹੀ ਪ੍ਰਕਿਰਤੀ, ਸਮਾਜ ਅਤੇ ਸੱਭਿਆਚਾਰ ਲਈ ਵਰਦਾਨ ਸਾਬਤ ਹੁੰਦਾ ਹੈ। ਕੀ ਹੈ ਜੀ? ਹਰ ਵਿਅਕਤੀ ਨੂੰ ਆਪਣੀ ਕਲਾ ਸੰਭਾਵਨਾ, ਹਰ ਵਿਅਕਤੀ ਨੂੰ ਕੀ ਕਰਨੀ, ਆਪਣੀ ਕਲਾ ਸਾਹਮਣੇ ਲਿਆਉਣ ਦਾ ਮੌਕਾ ਮਿਲਦਾ ਹੈ ਅਤੇ ਇਹ ਮੌਕਾ ਕੀ ਕਰਨਾ, ਦੇਣਾ ਵੀ ਚਾਹੀਦਾ। ਸਾਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ ਕਿ ਜਿਹੜੀ ਸਾਡੀ ਕਲਾ ਹੈ, ਉਹ ਲੋਕਾਂ ਦੇ ਸਾਹਮਣੇ ਆਵੇ। ਸਾਡੇ ਅੰਦਰ ਜੋ ਵੀ ਛੁਪਿਆ ਹੋਇਆ, ਉਸਨੂੰ ਅਸੀਂ ਬਾਹਰ ਕੱਢੀਏ। ਕੁਝ ਨਾ ਕੁਝ ਉਹ ਅਜਿਹਾ ਕਰੀਏ ਜਿਸ ਨਾਲ ਲੋਕਾਂ ਨੂੰ ਕੀ ਕਰੇ, ਸਾਡੀਆਂ ਕਲਾਵਾਂ ਦਾ ਪਤਾ ਲੱਗ ਜੇ ਕਿ ਇਹ ਬੰਦਾ ਇਸ ਤਰ੍ਹਾਂ ਦਾ ਹੈ, ਇਹਦੇ ਵਿੱਚ ਇਹ ਕਲਾ ਹੈ। ਅਜਿਹਾ ਸਿਰਜਕ ਵਿਅਕਤੀ ਨਿਸ਼ਚੇ ਹੀ ਪ੍ਰਕਿਰਤੀ, ਸਮਾਜ ਅਤੇ ਸੱਭਿਆਚਾਰ ਲਈ ਵਰਦਾਨ ਸਾਬਤ ਹੋ ਸਕਦਾ ਹੈ। ਜੇਕਰ ਸਾਡੀ ਕਲਾ ਲੋਕਾਂ ਦੇ ਲਈ ਸਹਾਇਕ ਬਣਦੀ ਹੈ, ਅਸੀਂ ਕਿਸੇ ਦੀ ਸਹਾਇਤਾ ਕਰ ਰਹੇ ਹਾਂ ਆਪਣੀ ਕਲਾ ਦੇ ਨਾਲ, ਤਾਂ ਅਸੀਂ ਕੀ ਬਣ ਸਕਦੇ ਹਾਂ? ਅਸੀਂ ਵਰਦਾਨ ਸਾਬਤ ਹੋ ਸਕਦੇ ਹਾਂ। ਅੱਗੇ ਹੈ ਜੀ, ਕਲਾਤਮਕ ਰੁਚੀਆਂ ਦੀ ਪਹਿਚਾਣ ਕਿਵੇਂ ਹੁੰਦੀ ਹੈ? ਕਲਾਤਮਕ ਰੁਚੀਆਂ ਦੀ ਪਹਿਚਾਣ ਦਾ ਮਸਲਾ ਮਨੋਵਿਗਿਆਨਿਕ ਮਸਲਾ ਹੈ। ਦਰਅਸਲ ਪੜ੍ਹਾਈ, ਵਿਸ਼ਾ ਚੋਣ, ਕਿੱਤਾ ਚੋਣ, ਡਿਗਰੀ ਚੋਣ, ਨੌਕਰੀ ਲਾਲਸਾ ਆਦਿ ਸਭ ਮਹੱਤਵਪੂਰਨ ਚੋਣਾਂ ਵੇਲੇ ਵੱਡੇ ਸਮਾਜਿਕ ਸਮਾਰੋਹ ਅਧੀਨ ਫੈਸਲੇ ਲਏ ਜਾਂਦੇ ਹਨ। ਕੀ ਹੁੰਦਾ ਜੀ, ਜਦੋਂ ਅਸੀਂ ਪੜ੍ਹਾਈ ਕਰਨੀ ਹੈ, ਸਟੱਡੀ ਕਰਨੀ ਹੈ, ਕੋਈ ਵਿਸ਼ੇ ਦੀ ਚੋਣ ਕਰਨੀ ਹੈ ਕਿ ਅਸੀਂ ਕਿਹੜਾ ਵਿਸ਼ਾ, ਕਿਹੜਾ ਸਬਜੈਕਟ ਲਈਏ, ਕੋਈ ਕਿੱਤਾ ਚੁਣਨਾ ਹੈ, ਅਸੀਂ ਕਿਹੜਾ ਕਿੱਤਾ ਸਾਡੇ ਲਈ ਵਧੀਆ ਹੈ, ਕੋਈ ਡਿਗਰੀ ਦੀ ਚੋਣ ਕਰਨੀ ਹੈ ਜਾਂ ਕੋਈ ਨੌਕਰੀ ਦੀ ਚੋਣ ਕਰਨੀ ਹੈ, ਤਾਂ ਕੀ ਕਰਨੇ ਹੁੰਦੇ ਹੈ? ਵੱਡੇ ਸਮਾਜਿਕ ਸਮਾਰੋਹ ਅਧੀਨ ਫੈਸਲੇ ਲਏ ਜਾਂਦੇ ਹੈ। ਇਹਨਾਂ ਚੋਣਾਂ ਵੇਲੇ ਮੂਲ ਬਿਰਤੀ, ਰੁਝਾਨ ਅਤੇ ਬੁੱਧੀ ਯੋਗਤਾ ਨੂੰ ਅਕਸਰ ਹੀ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ ਹੈ। ਜਦੋਂ ਇਹ ਚੋਣ ਹੁੰਦੀ ਹੈ ਨਾ, ਤਾਂ ਕੀ ਕਰਿਆ ਜਾਂਦਾ, ਆਪਾਂ ਬੱਚੇ ਕੋਲੋਂ ਨਹੀਂ ਪੁੱਛਦੇ ਕਿ ਤੇਰਾ ਇੰਟਰਸਟ ਕਿਸ ਚੀਜ਼ ਵਿੱਚ ਹੈ, ਤੇਰੀ ਰੁਚੀ ਕਿਸ ਚੀਜ਼ ਵਿੱਚ ਹੈ। ਸਗੋਂ ਜਿਹੜੇ ਵੱਡੇ ਹੁੰਦੇ ਉਹ ਫੈਸਲਾ ਲੈਂਦੇ ਕਿ ਬੱਚੇ ਨੇ ਆਹ ਕਰਨਾ। ਮੰਨ ਲਓ ਬੱਚੇ ਨੇ ਪਲੱਸ 1 ਦੇ ਵਿੱਚ ਐਡਮਿਸ਼ਨ ਲੈਣੀ ਹੈ, ਤਾਂ ਉਹਦੇ ਪੇਰੈਂਟਸ ਇਹ ਚੋਣ ਕਰਦੇ ਆ ਕਿ ਇਹਨੇ ਕਮਰਸ ਲੈਣੀ ਹੈ, ਮੈਡੀਕਲ ਲੈਣੀ ਹੈ, ਨੋਨ ਮੈਡੀਕਲ 'ਚ ਜਾਣਾ ਜਾਂ ਆਰਟਸ ਵਿੱਚ ਜਾਣਾ। ਬੱਚੇ ਤੋਂ ਨਹੀਂ ਪੁੱਛਿਆ ਜਾਂਦਾ ਕਿ ਉਹਦੀ ਰੁਚੀ ਕਿਸ ਚੀਜ਼ ਵਿੱਚ ਹੈ। ਠੀਕ ਹੈ, ਜੇਕਰ ਬੱਚੇ ਦੀ ਰੁਚੀ ਵੇਖ ਕੇ ਉਸਨੂੰ ਸਬਜੈਕਟ ਦੀ ਚੋਣ ਕਰਾਈ ਜਾਵੇ, ਤਾਂ ਬੱਚਾ ਬਹੁਤ ਹੀ ਅੱਗੇ ਜਾ ਕੇ ਕੀ ਹੁੰਦਾ ਹੈ, ਇੱਕ ਵਿਕਸਿਤ ਬਣ ਸਕਦਾ ਹੈ।
ਹਾਂਜੀ, ਅੱਗੇ ਹੈ, ਸਮਾਜਿਕ ਸਮਾਰੋਹ ਦੇ ਅੱਗੋਂ ਮੰਡੀ ਦੀ ਹਨੇਰੀ, ਪਦਾਰਥਕ ਅਹਿਮੀਅਤ, ਪੂੰਜੀ ਪ੍ਰਾਪਤੀ ਤੇ ਸਟੇਟਸ ਸਿੰਬਲ ਦੀ ਧਾਰਨਾ ਵਿੱਚੋਂ ਉਦੇ ਹੁੰਦਾ ਹੈ। ਇਸੇ ਲਈ ਵਿਅਕਤੀ ਦੀ ਬਾਹਰੀ ਸੰਰਚਨਾ ਅਤੇ ਅਵਚੇਤਨੀ ਸੰਰਚਨਾ ਵਿਚਕਾਰ ਖਤਰਨਾਕ ਪਾੜਾ ਪੈ ਜਾਂਦਾ ਹੈ। ਜਦੋਂ ਬੱਚੇ ਤੋਂ ਪੁੱਛਿਆ ਹੀ ਨਾ ਜਾਂਦਾ ਨਾ, ਤਾਂ ਉਸਦੇ ਅੰਦਰ ਦੀ ਜਿਹੜੀ ਰੁਚੀ ਹੁੰਦੀ ਹੈ ਅਤੇ ਜੋ ਕੰਮ ਉਹ ਕਰ ਰਿਹਾ ਹੁੰਦਾ ਹੱਥਾਂ ਨਾਲ, ਤਾਂ ਉਹਨਾਂ ਦੋਨਾਂ ਦੇ ਵਿੱਚ ਇੱਕ ਵੱਡਾ ਫਰਕ ਹੈ ਜਿਹੜਾ ਸਾਹਮਣੇ ਆਉਂਦਾ ਹੈ। ਫਰਕ ਹੈ ਜਿਹੜਾ ਉਹ ਵੱਡਾ ਪਾੜਾ ਪੈ ਜਾਂਦਾ ਹੈ। ਇਹ ਪਾੜਾ ਕਿਤੇ ਵੱਖ-ਵੱਖ ਸਮਾਜਿਕ ਭ੍ਰਿਸ਼ਟਾਚਾਰਾਂ ਦੁਆਰਾ ਭਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ ਅਤੇ ਕਿਤੇ ਆਡੰਬਰੀ ਗਤੀਵਿਧੀਆਂ ਦੁਆਰਾ। ਇਹ ਪਾੜਾ ਅਜਿਹੇ ਖੰਡਿਤ ਵਿਅਕਤੀਤਵ ਨੂੰ ਜਨਮ ਦਿੰਦਾ ਹੈ ਜੋ ਨਾ ਤਾਂ ਸਵੈ ਲਈ ਸ਼ੁਭ ਸਾਬਤ ਹੁੰਦਾ ਹੈ ਅਤੇ ਨਾ ਹੀ ਸਮਾਜ ਲਈ। ਜਦੋਂ ਬੱਚੇ ਦੇ ਅੰਦਰ ਰੁਚੀ ਕੁਝ ਹੋਰ ਹੁੰਦੀ ਹੈ ਅਤੇ ਉਹ ਕੰਮ ਕੁਝ ਹੋਰ ਕਰ ਰਿਹਾ ਹੁੰਦਾ ਹੈ, ਤਾਂ ਇਸ ਨਾਲ ਉਸਦੀ ਜਿਹੜੀ ਸਵੈ ਉਸਦਾ ਅੰਦਰ ਹੁੰਦਾ ਹੈ, ਉਹ ਕੀ ਹੁੰਦਾ ਹੈ? ਸਾਰਿਆਂ ਲਈ ਖਤਰਨਾਕ ਹੁੰਦਾ, ਸਮਾਜ ਲਈ ਵੀ ਅਤੇ ਉਹ ਬੱਚੇ ਲਈ ਵੀ, ਉਹ ਮਨੁੱਖ ਲਈ ਵੀ ਜੋ ਕੰਮ ਕਰ ਰਿਹਾ ਹੁੰਦਾ, ਕਿਉਂਕਿ ਉਸਦਾ ਇੰਟਰਸਟ ਹੀ ਨਹੀਂ ਹੁੰਦਾ। ਜਦੋਂ ਆਪਾਂ ਬਿਨਾਂ ਇੰਟਰਸਟ ਤੋਂ ਕੋਈ ਕੰਮ ਕਰ ਰਹੇ ਹੁੰਦੇ ਹਾਂ ਤਾਂ ਆਪਾਂ ਰੁਚੀ ਨਾਲ ਉਹ ਕੰਮ ਨਹੀਂ ਕਰਦੇ, ਉਹ ਕੰਮ ਕਦੇ ਵੀ ਸਫਲ ਨਹੀਂ ਹੁੰਦਾ। ਆਪ ਕਾਜ ਮਹਾਕਾਜ, ਮੁਹਾਵਰਾ ਜਿਹੜਾ ਅਖਾਣ ਹੈ ਸੁਣਿਆ ਹੀ ਹੋਣਾ ਕਿ ਆਪ ਕਾਜ ਮਹਾਕਾਜ। ਜਿਹੜਾ ਆਪਣੇ ਹੱਥੀਂ ਕੰਮ ਕੀਤਾ ਹੁੰਦਾ ਨਾ, ਉਹ ਸਭ ਤੋਂ ਵੱਡਾ ਹੁੰਦਾ। ਜੇਕਰ ਅਸੀਂ ਆਪਣੇ ਅੰਦਰ ਦੀ ਰੁਚੀ ਨਾਲ ਕੋਈ ਕੰਮ ਕਰਦੇ ਹਾਂ ਨਾ, ਉਹ ਹਮੇਸ਼ਾ ਹੀ ਸਫਲ ਹੁੰਦਾ ਹੈ। ਜੇਕਰ ਅਸੀਂ ਮਾਰੇ ਮਨ ਨਾਲ ਕੋਈ ਕੰਮ ਕਰਦੇ ਹਾਂ, ਉਹ ਸਫਲ ਨਹੀਂ ਹੁੰਦਾ। ਮਾਰੇ ਮਨ ਨਾਲ ਕਦੋਂ ਕਰਦੇ? ਜਦੋਂ ਸਾਡਾ ਇੰਟਰਸਟ ਹੀ ਨਹੀਂ ਹੁੰਦਾ, ਸਾਡੀ ਰੁਚੀ ਨਹੀਂ ਹੁੰਦੀ। ਜਦੋਂ ਸਾਡੀ ਰੁਚੀ ਹੁੰਦੀ ਹੈ ਤਾਂ ਉਹ ਕੰਮ ਹਮੇਸ਼ਾ ਆਪਣੇ ਆਪ ਹੀ ਜਿਹੜਾ ਸਫਲ ਹੋ ਜਾਂਦਾ ਹੈ। ਜਦੋਂ ਵਿਅਕਤੀ ਅਜਿਹੀ ਹੋਣੀ ਦਾ ਭਾਗੀ ਬਣ ਜਾਵੇ ਤਾਂ ਉਦੋਂ ਵੀ ਕਲਾ ਉਸ ਨੂੰ ਜੀਵਨ ਦਾ ਅਖੰਡ ਮਾਰਗ ਪ੍ਰਦਾਨ ਕਰ ਸਕਦੀ ਹੈ। ਕਲਾਤਮਕ ਕਾਰਜ ਨਾਲ ਜੁੜ ਕੇ ਉਹ ਆਪਣੇ ਸਾਰੇ ਬਿਖਰਾਓ ਨੂੰ ਸਮਗਰਤਾ ਪ੍ਰਦਾਨ ਕਰ ਸਕਦਾ ਹੈ। ਮੰਡੀ ਵਿੱਚ ਖਿੰਡਰੇ ਆਪਣੇ ਟੋਟੇ ਟੁਕੜਿਆਂ ਨੂੰ ਇਕੱਤਰ ਕਰਕੇ ਆਪਣੇ ਅਣਮੁੱਲੇ ਸਿਰਜਣਾਤਮਕ ਅਸਤਿਤਵ ਨਾਲ ਕਲਿੰਗੜੀ ਪਾ ਸਕਦਾ ਹੈ। ਇਹ ਵੀ ਇੱਕ ਮਨੋਵਿਗਿਆਨਿਕ ਅਤੇ ਅਧਿਆਤਮਿਕ ਤੱਥ ਹੈ ਕਿ ਵਿਅਕਤੀ ਜਿਸ ਨੂੰ ਪ੍ਰੇਮ ਕਰਦਾ ਹੈ, ਉਹੀ ਉਹੋ ਜਿਹਾ ਬਣਨਾ ਸ਼ੁਰੂ ਹੋ ਜਾਂਦਾ ਹੈ। ਕਲਾ ਖੁਦ ਸਤਿਅਮ ਸ਼ਿਵਮ ਸੁੰਦਰਮ ਦਾ ਮੁਜੱਸਮਾ ਹੈ। ਇਸੇ ਲਈ ਇਸ ਨਾਲ ਸੰਬੰਧਿਤ ਵਿਅਕਤੀ ਦੇ ਅਸਤਿਤਵ ਵਿੱਚ ਇਹਨਾਂ ਉਚੇਰਾ ਮੁੱਲਾਂ ਦੀ ਆਮਦ ਸੁਤੇ ਸਿੱਧ ਹੋ ਜਾਂਦੀ ਹੈ। ਕਲਾ, ਪ੍ਰੀਤ ਤੇ ਕਲਾ ਕਾਰਜ ਸਮੁੱਚੇ ਵਾਤਾਵਰਨ ਨੂੰ ਇਹਨਾਂ ਉਚੇਰੇ ਮੁੱਲਾਂ ਨਾਲ ਮਹਿਕਾ ਦਿੰਦੇ ਹਨ। ਹਾਂਜੀ, ਜਦੋਂ ਮਨੁੱਖ ਦੇ ਅੰਦਰ ਉਸ ਚੀਜ਼ ਪ੍ਰਤੀ, ਜਿਸ ਚੀਜ਼ ਪ੍ਰਤੀ ਉਸਦੀ ਲਗਨ ਹੈ, ਜਿਸ ਨਾਲ ਉਸਨੂੰ ਪ੍ਰੇਮ ਹੈ, ਜਦੋਂ ਉਹੀ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ ਨਾ, ਤਾਂ ਉਹ ਕੰਮ ਆਪਣੇ ਆਪ ਹੀ ਅੱਗੇ ਵਧਣਾ ਸ਼ੁਰੂ ਹੋ ਜਾਂਦਾ ਹੈ। ਭਾਵ ਉਸ ਵਿੱਚ ਸਤਿਅਮ ਸ਼ਿਵਮ ਅਤੇ ਸੁੰਦਰਮ ਜਿਹੜਾ ਇਹ ਭਾਵ ਇਸ ਦਾ ਜਿਹੜਾ ਇਕੱਠ ਹੈ ਜਿਹੜਾ ਉਹ ਸਾਰਾ ਉਸ ਦੇ ਅੰਦਰ ਹੋ ਜਾਂਦਾ ਹੈ ਅਤੇ ਉਸ ਦੇ ਅੰਦਰ ਉਚੇਰੇ ਮੁੱਲਾਂ ਦੀ ਜਿਹੜੀ ਮਹਿਕ ਹੈ ਉਹ ਖਿੰਡ ਜਾਂਦੀ ਹੈ। ਉਚੇਰੇ ਮੁੱਲਾਂ ਦੀ ਮਹਿਕ ਉਦੋਂ ਹੀ ਖਿੰਡੂਗੀ ਜਦੋਂ ਮਨੁੱਖ ਦਾ ਅੰਦਰੀ ਕੰਮ, ਭਾਵ ਰੁਚੀ ਅਤੇ ਉਸਦਾ ਜਿਹੜਾ ਹੱਥੀਂ ਕੰਮ ਹੈ, ਜਿਹੜਾ ਕੰਮ ਉਸਨੂੰ ਮਿਲਿਆ, ਉਹ ਇੱਕ ਹੈ, ਤਾਂ ਉਸ ਜਿਹੜੀ ਉਸਦੇ ਕੰਮਾਂ ਦੀ ਮਹਿਕ ਹੈ ਉਹ ਆਪਣੇ ਆਪ ਹੀ ਖਿੰਡ ਜਾਵੇਗੀ।